ਮਿੱਤਰੋ, ਸਾਡਾ ਬਾਘਾ ਪੁਰਾਣਾ ਇਟਲੀ ਦੇ ਸ਼ਹਿਰ ਨਾਲੋਂ ਘੱਟ ਨਹੀਂਗਾ ਤੇ ਆ ਤੁਹਾਨੂੰ ਦਿਖਾਉਨੇ ਆ, ਆਜੋ। ਦਿਖਾਉਨੇ ਆ।
ਹਾਂ।
ਹਾਂ, ਦਿਖਾਉਨੇ ਆ, ਇਟਲੀ ਵਾਂਗੂ ਆ ਸਾਡਾ ਬਾਘਾ ਪੁਰਾਣਾ ਸ਼ਹਿਰ ਵੀ।
ਵੀ ਦਿਖਾਉਣੇ ਆ।
ਬਸ ਕਿਸ਼ਤੀਆਂ ਦੀ ਕਮੀ ਆ।
ਦੇਖਿਆ ਦੋਸਤੋ।
ਲਓ ਵੀ ਮਿੱਤਰੋ, ਕਿਉਂ ਮੰਨਦੇ ਆ? ਬਸ ਇੱਕ ਕਿਸ਼ਤੀਆਂ ਚਾਹੀਦੀਆਂ, ਉਹ ਜਿਹੜੀਆਂ ਇੱਕ ਦੂਜੇ ਘਰਾਂ ਤੱਕ ਪਹੁੰਚਣ ਲਈ, ਹਨਾ। ਤੇ ਤੁਹਾਨੂੰ ਬਾਘਾ ਪੁਰਾਣਾ ਸ਼ਹਿਰ ਹੈ, ਤਕਰੀਬਨ ਸਾਰੀਆਂ ਗਲੀਆਂ ਦਿਖਾਵਾਂਗੇ। ਐ ਆ ਬਈ ਨਜ਼ਾਰੇ, ਹਨਾ ਬਾਈ। ਕਿਆ ਬਾਤਾਂ, ਕਿਆ ਬਾਤਾਂ ਕਿ ਨਹੀਂ? ਕਿਸ਼ਤੀਆਂ ਦੀ ਲੋੜ ਆ ਕੱਲੀ। ਤੇ ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ। ਆ ਫੜੀਓ ਭਰਾਵਾ ਆਪਣਾ, ਕਿਤੇ ਗੱਡੀ ਨਾ ਖੜ ਜੇ ਇੱਥੇ। ਆ ਇਟਲੀ ਦਾ ਸ਼ਹਿਰ ਆ ਜੀ ਵੈਨਿਸ ਨਾ, ਤੇ ਵੇਖੋ ਇਹਦੇ ਵੀ ਆਸੇ-ਪਾਸੇ ਪਾਣੀ ਹੈ। ਇੱਧਰ ਦੇਖੋ ਚੱਲਦੀ ਆ ਤੇ ਘਰ ਆ ਜਿਵੇਂ ਦੇਖੋ ਹਨਾ, ਤੇ ਪਾਣੀ ਵਿਚਾਲੇ ਪਾਣੀ ਤੁਰਿਆ ਫਿਰਦਾ ਤੇ ਸਾਈਡਾਂ ਤੇ ਘਰ ਆ। ਆਹ ਦੇਖੋ ਸੇਮ ਹੈ ਨਾ, ਲੱਗਦਾ ਕਿ ਨਹੀਂ? ਤੇ ਲੈ ਬਸ ਉਵੇਂ ਹੀ ਉਵੇਂ ਹੀ ਇੱਥੇ ਬਾਘੇ ਪੁਰਾਣੇ ਸਾਡੇ ਸ਼ਹਿਰ ਦੇ ਵਿੱਚ ਲੈ ਸਾਈਡਾਂ ਤੇ ਪਾਣੀ ਤੁਰਿਆ ਫਿਰਦਾ, ਵਿੱਚ ਹੀ ਉਹ ਦੁਕਾਨਾਂ ਦੇਖ। ਕਿਉਂ ਮੰਨਦੇ ਕਿ ਨਹੀਂ ਮੰਨਦੇ? ਖਿੱਚ ਕੇ ਰੱਖੋ ਕੰਮ ਨੂੰ। ਗੱਡੀਆਂ ਵਿੱਚ ਦੀ ਭਜਾਈ ਫਿਰਦੇ, ਚਲੋ ਤਾਂ ਕਿਸ਼ਤੀਆਂ ਹੀ ਛੱਡੀ ਫਿਰਦੇ ਆ। ਆਹ ਦੇਖੋ, ਦੇਖੀ ਚੱਲਿਓ। ਉਹ ਇਹ ਇਹ ਆਪਣੀ ਹੈਗੀ ਆ ਗਿਆਨੀ ਜੈਲ ਸਿੰਘ ਮਾਰਕੀਟ ਆ। ਪੂਰੇ ਦੇ ਪੂਰੇ ਬਾਈ ਨਜ਼ਾਰੇ ਵਾਲਾ ਕੰਮ ਬਣਾਇਆ ਪਿਆ ਹਨਾ। ਕਿਸ਼ਤੀਆਂ ਲਿਆਉਂਦੇ ਆ, ਆਪਾਂ ਦੇਨੇ ਆ, ਕਰਦੇ ਆ ਪ੍ਰਬੰਧ ਇਹਨਾਂ ਦਾ, ਕਿਉਂਕਿ ਸਾਰੇ ਬਾਘਾ ਪੁਰਾਣੇ ਆ ਉਹ ਨਾ ਬਾਹਰ। ਗੱਲ ਇਹਦੇ 'ਚ ਕਿਸੇ ਦੀ ਕਮੀ ਨਹੀਂ ਹੈਗੀ। ਪੰਜ ਛੇ ਦਿਨ ਤੋਂ ਲਗਾਤਾਰ ਮੀਂਹ ਪਈ ਜਾਂਦਾ, ਸਲਾਬ ਗਈ ਨਹੀਂ ਦਾ। ਦੇਖੋ ਹੁਣ ਅੰਦਰ ਤੱਕ ਜਾ ਕੇ ਦਿਖਾਉਣਾ ਤੁਹਾਨੂੰ। ਲੈ ਵੀ ਇਹ ਲੈ, ਕਿਉਂ ਇਹ ਵੈਨਿਸ ਇਟਲੀ ਦੇ ਸ਼ਹਿਰ ਜਿਹੜਾ ਵੈਨਿਸ ਸ਼ਹਿਰ ਆ ਨਾ, ਵੇਖੀ ਤੁਸੀਂ ਸਾਰੇ ਗੂਗਲ ਤੇ ਜਾਂ ਉਹਦੇ ਤੇ ਕੱਢ ਕੇ ਦੇਖ ਲਓ। ਲੈ ਸਾਡੇ ਉਹ ਉੱਥੇ ਹੀ ਭੱਲਾ ਸਿੰਘ ਦੀ ਦੁਕਾਨ ਵੀ ਆ ਗਈ, ਸਾਡੇ ਪੱਤਰਕਾਰ ਭੱਲਾ ਜੀ। ਇਹ ਲੈ, ਉਹ ਵੇ ਉਹ ਵੀ ਕਿਸ਼ਤੀ ਦੀ ਵੇਟ ਕਰਦੇ ਪਏ ਆ। ਕੋਈ ਨਹੀਂ, ਭੇਜਦੇ ਆ ਤੁਹਾਡੇ ਵਾਸਤੇ ਵੀ। ਤੇ ਸਾਰੇ ਆ ਦੇਖੋ ਪੂਰਾ ਦਾ ਪੂਰਾ ਵੈਨਿਸ ਸ਼ਹਿਰ ਹੈ। ਜੇ ਤੁਹਾਨੂੰ ਨਹੀਂ ਯਕੀਨ ਤਾਂ ਆਪਾਂ ਨਾਲ ਵੀਡੀਓ ਚਲਾ ਦਾਂਗੇ। ਆਈਂ ਆ ਵੇਖੋ ਸਾਈਡਾਂ ਤੇ ਦੁਕਾਨਾਂ ਉਹਨਾਂ ਦੀਆਂ ਤੇ ਵਿਚਾਲੇ ਪਾਣੀ ਦੇਖਿਆ। ਤੇ ਆਹ ਰਾਮ ਜੂਸ ਬਾਰ ਤੇ ਅੱਗਾ ਦੇਖੋ ਪੂਰਾ ਦਾ ਪੂਰਾ ਭਰਿਆ ਪਿਆ ਮਈ ਪਾਣੀ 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 ਮਿੱਤਰਾ। ਤੇ ਆਪਾਂ ਸਾਰਾ ਘੁੰਮ ਫਿਰ ਕੇ ਤੁਹਾਨੂੰ ਦਿਖਾਉਂਦੇ ਆ ਆਪਣਾ ਸ਼ਹਿਰ, ਸਾਡਾ ਸ਼ਹਿਰ ਬਾਘਾ ਪੁਰਾਣਾ। ਤੇ ਦੱਬੀ ਆਇਓ, ਨੋਟ ਕਰੀ ਆਇਓ ਤੇ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲਿਓ ਸੱਜਣੋ, ਹਨਾ। ਤੇ ਜਿਹੜੇ ਜਿਹੜੇ ਬਾਘੇ ਪੁਰਾਣੇ ਨਾਲ ਅਟੈਚ ਆ ਬੰਦੇ, ਘੱਟੋ ਘੱਟ ਉਹਦਾ ਸ਼ੇਅਰ ਕਰਨਾ ਵੀ ਕਿੰਨਾ ਸੋਹਣਾ ਸ਼ਹਿਰ ਬਣਿਆ ਪਿਆ ਸਾਡਾ। ਤੇ ਕਿਸੇ ਚੀਜ਼ ਦੀ ਕਮੀ ਹੈਗੀ ਹੈ? ਬਸ ਇਕੱਲੀ ਕਿਸ਼ਤੀਆਂ ਦੀ ਹੈ। ਆਹ ਦੇਖੋ, ਇਹ ਆਪਾਂ ਹੁਣ ਇੱਧਰ ਨੂੰ ਮੋੜ ਦਈਏ। ਕਿਉਂ? ਲਓ ਦੱਸੋ, ਕਿਆ ਬਾਤ ਆ, ਕਿਆ ਬਾਤ ਆ, ਦੂਰ ਦੂਰ ਤੱਕ ਪਾਣੀ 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 ਪਾਣੀ। ਲੈ ਨਜ਼ਾਰੇ, ਲੈ ਨਜ਼ਾਰੇ। ਡਰਦੇ ਸੀ ਕਿਤੇ ਫੋਨ ਵੀ ਨਾ ਡਿੱਗ ਪਏ, ਮੁੜ ਕੇ ਚੱਕਣਾ ਔਖਾ ਹੋ ਜਾਊਗਾ। ਇਹ ਉਹ ਦੇਖੋ, ਤੇ ਲੈ ਆਹ ਆਪਣਾ ਆ ਗਿਆ ਮੋਗਾ ਰੋਡ, ਜਿਹੜਾ ਪੂਰਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ। ਲੈ ਤੇ ਆਪਾਂ ਇੱਥੇ ਦੇਖ, ਉਹ ਦੇਖ ਸਾਰੀਆਂ ਦੁਕਾਨਾਂ ਉੱਤੋਂ ਤੱਕ ਪੜਿਆ ਪਿਆ ਨਾ ਪਾਣੀ ਪੂਰਾ ਦਾ ਪੂਰਾ। ਲੈ ਇਹ ਆਹ ਬੈਂਕ ਆ ਗਈਆਂ ਇੱਥੇ, ਤੇ ਬੈਂਕਾਂ ਦੇ ਤੁਹਾਨੂੰ ਦਿਖਾਉਣਾ। ਉਹ ਦੇਖੋ ਪੂਰਾ ਉੱਪਰ ਤੱਕ, ਨਾਲ ਬੈਂਕਾਂ ਦਾ ਏਰੀਆ ਉੱਚਾ ਪੂਰਾ। ਤੇ ਜੇ ਤੁਹਾਨੂੰ ਨਹੀਂ ਉਹ ਯਕੀਨ ਆਉਂਦਾ ਵੈਨਿਸ ਸ਼ਹਿਰ ਵਾਲਾ, ਤੇ ਆਹ ਤੁਹਾਡੇ ਨਾਲ ਵੀਡੀਓ ਚਲਾ ਦਿੰਦੇ ਆਪਾਂ। ਲੈ ਉਹ ਦੇਖੋ ਸੇਮ, ਕਿਉਂ ਮੰਨਦੇ ਆ, ਲੱਭ ਲਿਆਂਦਾ ਨਾ ਆਪਾਂ ਵੈਨਿਸ ਸ਼ਹਿਰ। ਇਹ ਵੀ ਆਪਣਾ ਸ਼ਹਿਰ ਇਟਲੀ ਦੇ ਸ਼ਹਿਰ ਨਾਲੋਂ ਘੱਟ ਨਹੀਂਗਾ। ਇਹ ਲੈ ਘੁਮਾ ਦੇਣਾ ਆਪਾਂ ਤੁਹਾਨੂੰ ਇੱਥੇ ਹੀ ਇਟਲੀ, ਕਸਰ ਨਹੀਂ। ਕਿਉਂ ਮਿੱਤਰੋ ਮੰਨਦੇ ਆ, ਆਏ ਆ, ਖਿੱਚ ਕੇ ਰੱਖੋ ਕੰਮ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ। ਵੈਨਿਸ ਸ਼ਹਿਰ ਨਾਲ ਮੈਚ ਕਰਾਤਾ ਆਪਾਂ ਬਾਘਾ ਪੁਰਾਣਾ ਸ਼ਹਿਰ ਆਪਣਾ, ਤੇ ਮਤਲਬ ਸੇਮ ਹੀ ਆ, ਫੀਲਿੰਗ ਉਹੀ ਆਉਂਦੀ ਆ ਕੰਨੀ। ਤੇ ਐਵੇਂ ਤੁਸੀਂ ਕਹੀ ਜਾਂਦੇ ਬਾਘਾ ਪੁਰਾਣਾ ਆਏ ਆ ਤੇ ਬਾਘਾ ਪੁਰਾਣਾ ਜਾਵਾਂ, ਤੇ ਆ ਦੇਖ ਕਿਉਂ ਇਹ ਬਾਘਾ ਪੁਰਾਣਾ ਸਾਡਾ ਸ਼ਹਿਰ ਕਿੰਨਾ ਸੁੰਦਰ ਬਣਿਆ ਪਿਆ। ਬਸ ਬੋਟ ਦਾ ਪ੍ਰਬੰਧ ਹੋ ਰਿਹਾ ਬਸ ਛੇਤੀ ਹੀ। ਵੋਟ ਦਾ ਨਹੀਂ ਬਾਈ, ਵੋਟ ਦਾ ਪ੍ਰਬੰਧ ਨਹੀਂ, ਬੋਟ ਦਾ ਗਿਆ ਮੈਂ, ਬੋਟ ਦਾ। ਵੋਟ ਮਤਲਬ ਕਿਸ਼ਤੀ, ਤੁਸੀਂ ਵੋਟ ਸਮਝੀ ਜਾਂਦੇ ਆ। ਹਾਂ, ਵੋਟ ਦਾ ਨਹੀਂ ਪ੍ਰਬੰਧ। ਤੇ ਇੱਧਰ ਦੇਖੋ, ਉਹ ਦੇਖੋ ਕਿਉਂ ਇਹ ਆਹ ਦੇਖੋ ਪੂਰੀਆਂ ਸਾਈਡਾਂ ਨਾ, ਤੇ ਉਹ ਦੇਖੋ ਵਿਚਾਰੇ, ਇਹ ਲੈ ਆਹ ਪੂਰੀ ਵੇਲੋ ਟਾਇਰ ਦੀਂਦੇ ਗੱਡੀ ਦੇ। ਤੇ ਕਈਆਂ ਨੇ ਕਹਿੰਦੇ ਨਾ ਕੋਟਕਪੂਰਾ ਦਿਖਾਇਆ ਸੀ, ਤੇ ਕਈ ਕਹਿੰਦੇ ਨਹੀਂ ਤੂੰ ਬਾਘਾ ਪੁਰਾਣਾ ਨਹੀਂ ਦਿਖਾਇਆ, ਤੇ ਬਾਘਾ ਪੁਰਾਣਾ ਦਾ ਮੈਂ ਪੂਰੀ ਤਸੱਲੀ ਨਾਲ ਦਿਖਾਵਾਂਗੇ ਆਪਾਂ ਪੂਰਾ। ਲੈ ਨੰਬਰ ਪਲੇਟ ਨਹੀਂ, ਆਹ ਦੇਖੋ ਬਾਏ ਬਾਏ ਕਰਦਾ ਬਾਈ ਵੀ। ਤੇ ਆਹ ਦੇਖੋ ਦੱਬੀ ਆਓ ਕੰਮ ਨੂੰ, ਤੇ ਸ਼ੇਅਰ ਵਾਲਾ ਬਟਨ ਤੁਸੀਂ ਹੁਣ ਦੱਬੀ ਆਓ। ਕਿਉਂ ਵੀ ਮੈਂ ਤਾਂ ਪੂਰੇ ਦਾ ਪੂਰਾ ਰਿਸਕ ਲੈ ਲਿਆ, ਮੇਰੇ ਬੂਟ ਬਾਟ ਤਾਂ ਪੂਰੇ ਗੱਚਾ ਗੱਚ ਹੋਏ ਪਏ ਆ। ਤੇ ਹੁਣ ਤੁਸੀਂ ਜੇ ਕਮੀ ਛੱਡਤੀ ਬਾਈ ਸ਼ੇਅਰ ਸ਼ੂਰ ਵਾਲੀ, ਤੇ ਫਿਰ ਆਪਾਂ ਤਾਂ ਕੀ ਕਹਿ ਸਕਦੇ ਭਰਾਵੋ। ਨਾਲ ਨਾਲ ਫੋਲੋ ਵਾਲਾ ਬਟਨ ਵੀ ਦੱਬੀ ਆਓ, ਕਿਉਂਕਿ ਹੋਰ ਵੀ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ ਘੈਂਟ ਦੀਆਂ। ਆਹ ਦੇਖੋ, ਤੇ ਉਹ ਦੇਖੋ ਇਹ ਹੈਗਾ ਪੂਰੀ ਮਸ਼ਹੂਰ ਗਲੀ ਆ ਸਾਡੀ ਬੀ ਏ ਬੀ ਏ ਵਾਲੀ ਗਲੀ ਹੈ ਨਾ। ਤੇ ਆਹ ਖਣੀ ਮੱਛੀਆਂ ਬਾਹਰ ਸੱਟੀਆਂ ਹੋਈਆਂ ਤੇ ਖਣੀ ਕੀ ਆ ਬਈ, ਤੁਸੀਂ ਆਪ ਚੈੱਕ ਕਰ ਲਿਓ ਧਿਆਨ ਨਾਲ। ਤੇ
ਆਪਾਂ ਬਾਘੇ ਵਾਲਾ ਵੇਖਣ ਦੇ ਆ ਚੌਵੀ ਘੰਟੇ ਹੈਂ।
ਉਹ ਦੇਖੋ ਪੂਰੇ ਸਿਰੇ ਤੱਕ, ਲੈ ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ। ਕਿਉਂ ਮੰਨ ਲਓ ਇੱਥੇ ਤਾਂ ਆਵੇ ਮੱਛੀਆਂ ਫੜਦਾ ਭਾਈ ਕਿ ਕੀ? ਅੱਛਾ ਨਹੀਂ ਨਹੀਂ, ਇਹ ਤਾਂ ਲਿਫਾਫੇ ਲਫੂਫੇ ਜਿਹੇ ਆ, ਮੈਂ ਤਾਂ ਕਹਿੰਦਾ ਮੱਛੀਆਂ ਫੜਦਾ। ਤੇ ਆਜੋ ਆਪਾਂ ਹੋਰ ਦੇਨੇ ਆ ਕਿਤੇ ਹੋਰ ਪਾਸਾ ਵੀ। ਲੈ ਵੀ ਦੱਬੀ ਆ ਕਰਾਂਗੇ, ਲੈ ਵੀ ਆ ਜਾ ਮਿੱਤਰਾ, ਇਹ ਹੈਗਾ ਚੰਨੂ ਵਾਲਾ ਬਾਈ, ਚੰਨੂ ਵਾਲੇ ਵਾਲੀ ਸੜਕ ਆ ਬਈ ਇਹ। ਤੇ ਆਹ ਦੇਖੋ ਪੂਰੇ ਦੇ ਪੂਰੇ ਸਾਈਡਾਂ ਤੇ ਕਰੋ ਨਾ, ਐਂ ਕਸਟਮਰ ਵੜ ਕਿਵੇਂ ਜਾਊਗਾ ਯਾਰ ਬੰਦਾ ਸੁੱਕਾ ਹੈਂ ਦੱਸ। ਸਾਈਡਾਂ ਪੂਰੀਆਂ ਪੂਰੇ ਨਾਲ ਗੰਦ, ਪੈਰਾਂ ਨੂੰ ਮਿੱਟੀ ਮੁੱਟੀ ਲੈ ਕੇ ਪੂਰੀ ਹੈ ਨਾ ਅੰਦਰ ਵੜੂਗਾ ਅਗਲੇ, ਥੋੜ੍ਹਾ ਐਂ ਵੀ ਚਿੱਕੜ ਲੈ ਕੇ ਅੰਦਰ ਵੜ ਜੂਗਾ। ਪਾਣੀ ਨਾਲ ਪੈਰ ਧੋਤੇ ਜਾਣਗੇ ਤੇ ਫੇਰ ਅਗਲਾ ਦੁਕਾਨਾਂ 'ਚ ਵੜੂਗਾ, ਐਂ ਥੋੜ੍ਹਾ। ਕਿੰਨਾ ਸੋਹਣਾ ਸਾਡਾ ਸ਼ਹਿਰ ਬਾਘਾ ਪੁਰਾਣਾ ਬਈ। ਤੇ ਖਿੱਚ ਕੇ ਕਰ ਦਿਓ ਸ਼ੇਅਰ ਬਾਈ ਜੀ, ਕਹਿਣਾ ਨਾ ਪਵੇ ਹੁਣ। ਸਾਡੇ ਦਾ ਮੋਟਰਸਾਈਕਲ ਚਲਾਉਣ ਵਾਲਾ ਯੁਵਰਾਜ ਸਿੰਘ ਜੁੱਗੂ ਬਾਈ ਸਾਡਾ ਥੱਕ ਗਿਆ, ਕਹਿੰਦਾ ਬਾਈ ਹੌਂਕੇ ਜੇ ਲੈਣ ਲੱਗਾ ਸਾਡਾ ਮੋਟਰਸਾਈਕਲ, ਹੋਰ ਨਾ ਮੋਟਰਸਾਈਕਲ ਸੀਲ ਕਰਾ ਲਈਏ, ਮੰਨ ਲਓ ਪਾਣੀ 'ਚ ਕਿਤੇ ਹੋਰ ਮੁੜ ਕੇ ਇੰਜਣ ਕਰਾਉਣਾ ਪਵੇ ਇਹਦਾ, ਕਹਿੰਦਾ ਪਾਣੀ ਨਾ ਪੈ ਜੇ ਇਹਦੇ ਵਿੱਚ। ਤੇ ਮੈਂ ਕਿਹਾ ਕੋਈ ਨਹੀਂ ਯਾਰ, ਦੱਬੀ ਆ, ਕਾਫੀ ਟਾਈਮ ਹੋ ਗਏ ਸੀ, ਕਹੀ ਜਾਂਦੇ ਵੀ ਬਾਹਰ ਦੀਆਂ ਵੀਡੀਓ ਬਣਾਈ ਜਾਂਦਾ, ਕੋਟਕਪੂਰੇ ਦੀ ਵਿਖਾਈ ਜਾਂਦਾ। ਆਹ ਦੇਖ ਬੈਠੇ, ਦੇਖੋ ਤੂੰ ਥੜੀ ਦੇਖੋ ਤੁਸੀਂ, ਮਾੜਾ ਮਾੜਾ ਇੰਚੀ ਕੁ ਜਗ੍ਹਾ ਜਿੱਥੇ ਉਹ ਬੈਠੇ ਵਿਚਾਰੇ ਗੱਲਾਂ ਬਾਤਾਂ ਕਰੀ ਜਾਂਦੇ। ਤੇ ਵੇਖ ਲਓ, ਆਜੋ ਹੁਣ ਤੁਹਾਨੂੰ ਦਿਖਾਉਂਦੇ ਹੌਸਪੀਟਲ ਦੇ, ਗੌਰਮੈਂਟ ਹੌਸਪੀਟਲ ਦੇ ਦਰਸ਼ਨ। ਤੇ ਲਓ ਵੀ ਇਹ ਵੀ ਪੂਰੇ ਦਾ ਪੂਰਾ ਨਾ ਸੈੱਟ ਕੀਤਾ ਪਿਆ ਪੂਰਾ ਮਾਹੌਲ ਯਾਰ। ਲੈ ਵੀ ਚੱਲ ਯੁਵਰਾਜ ਸਿੰਘ, ਆਪਾਂ ਵੀ ਅੰਦਰ ਵੇਖਦੇ ਹਾਂ ਕੀ ਮਾਹੌਲ ਅੰਦਰ ਦਾ। ਤੇ ਨਾਲ ਨਾਲ ਸ਼ੇਅਰ ਕਰੀ ਚੱਲਿਓ, ਹੁਣ ਐਵੇਂ ਨਾ ਕਦੇ ਮੁੜ ਕੇ ਪਤੰਦਰੋਂ ਇਕੱਲੇ ਵੇਖ ਕੇ ਖਹਿੜਾ ਛਡਾ ਲਿਓ, ਨਾਲ ਸ਼ੇਅਰ ਵੀ ਕਰਿਓ, ਆਪਦੇ ਸੱਜਣਾ ਤੱਕ ਪਹੁੰਚਾ ਦਿਓ ਵੀਡੀਓ, ਤੇ ਨਾਲ ਨਾਲ ਫੋਲੋ ਕਰਿਓ, ਕਿਉਂਕਿ ਹੋਰ ਵੀ ਵੀਡੀਓ ਆਪਣੀਆਂ ਤੁਰੰਤ ਆਈ ਜਾਣੀਆਂ। ਦੱਬੀ ਹੋਣਾ ਹੁਣ ਆਪਾਂ ਕੰਮ ਨੂੰ, ਵੀਡੀਓ ਵੀਡੀਓ ਵਾਲਾ ਚੱਕਰ ਨਾ, ਤੁਸੀਂ ਆਪਦਾ ਅੰਗੂਠੇ ਵਾਲਾ ਬਟਨ ਜਾਂ ਨਾ ਜਿਹੜਾ ਦੱਬਦੇ ਆ ਉਹ ਵੀ ਦੱਬੀ ਚੱਲਿਓ, ਤੇ ਨਾਲ ਆਪਣਾ ਜਿਹੜਾ ਫੋਲੋ ਵਾਲਾ ਬਟਨ ਖਿੱਚੀ ਆਇਓ ਕੰਮ ਨੂੰ, ਤੇ ਨਾਲ ਸ਼ੇਅਰ ਕਰੀ ਚੱਲਿਓ। ਕਿਉਂ ਆਹ ਸਾਡਾ ਹੈਗਾ ਸਿਵਲ ਹੌਸਪੀਟਲ ਜੀ। ਯੁਵਰਾਜ ਸਿੰਘ ਦਿਖਾ ਦਈਏ ਆਪਾਂ ਸਾਈਡ ਤੇ, ਲੈ ਪੂਰੇ ਦਾ ਪੂਰਾ ਨਾ। ਲੈ ਵੀ ਉੱਧਰ ਸਾਰਾ ਘੁਮਾ ਦੇ ਆਪਾਂ ਇਹ ਉੱਥੋਂ ਤੱਕ। ਲੈ ਵੀ ਉਹ ਯੁਵਰਾਜ ਦਾ ਹੈਗਾ ਬੇਟਾ ਖੜਾ, ਤੇ ਆਪਾਂ ਇਹਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂ ਬਈ, ਕਿਵੇਂ ਆ?
ਠੀਕ ਆ।
ਠੀਕ ਹੈ। ਆਹ ਵਾ ਤਰ ਕੇ ਜਾਏਗਾ ਕਿ ਕਿਵੇਂ ਜਾਏਗਾ? ਤਰਨਾ ਆਉਂਦਾ ਤੈਨੂੰ?
ਮੈਂ
ਤਰਨਾ ਆਉਂਦਾ?
ਹਾਂ।
ਤਰਨਾ ਆਉਂਦਾ ਤੈਨੂੰ?
ਨਹੀਂ।
ਤੇ ਫਿਰ ਪਾਣੀ ਹੁਣ ਕਿਵੇਂ ਲੰਘੇਗਾ?
ਇਹਦੇ ਇਹਦੇ ਐਵੇਂ।
ਐਂ ਕਰਕੇ
ਪੈਂਟ ਪੈਂਟ ਉੱਤੇ ਕਰਕੇ ਜਾਓ।
ਪੈਂਟ ਤਾਂ ਚੱਕ ਕੇ। ਲੈ ਬਈ, ਕਿਸ਼ਤੀ ਦਾ ਪ੍ਰਬੰਧ ਕਰੀਏ, ਕਿਸ਼ਤੀ ਹਨਾ?
ਕੈਸੀ ਦਾ ਪ੍ਰਬੰਧ ਕਰ ਦਿਓ ਜੀ।
ਹਾਂ, ਉੱਚੀ ਬੋਲਣਾ।
ਕੈਸੀ ਦਾ ਪ੍ਰਬੰਧ ਕਰ ਦਿਓ ਜੀ।
ਹਾਂ।
ਮੈਥੋਂ ਤੱਕ ਕੇ ਉੱਥੇ ਜਾਇਆ ਨੀ ਜਾਂਦਾ।
ਅੱਛਾ, ਹਾਂ। ਲਓ ਵੀ, ਇਹ ਤਾਂ ਤੁਰ ਕੇ ਉਧਰ ਜਾਇਆ ਨਹੀਂ ਜਾਂਦਾ ਤੇ ਕਿਸ਼ਤੀ ਦਾ। ਹਾਂ, ਬੋਲੀ।